ਹੈਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ MK blog ਵਿੱਚ ਆਪ ਜੀ ਦਾ ਸਵਾਗਤ ਹੈ ਜੀ। ਅੱਜ ਮੇਰੀ ਰਸੋਈ ਦੇ ਵਿੱਚ ਅੱਜ ਬਣ ਰਹੀ ਹੈ ਪਕੌੜਿਆਂ ਦੀ ਸਬਜ਼ੀ, ਜੋ ਕਿ ਮੈਂ ਪਹਿਲਾਂ ਪਕੌੜੇ ਕੱਢ ਲਏ ਆ, ਉਹ ਆ ਰੱਖੇ ਆ ਪਕੌੜੇ। ਉਸ ਤੋਂ ਬਾਅਦ ਮੈਂ ਹੁਣ ਲੱਗੀ ਹਾਂ ਤੜਕਾ ਲਗਾਉਣ। ਦੇਖੋ ਤੁਸੀਂ, ਇਹਦੇ ਵਿੱਚ ਮੈਂ ਪਿਆਜ਼, ਥੋੜ੍ਹਾ ਜਿਹਾ ਅਦਰਕ, ਇੱਕ ਹਰੀ ਮਿਰਚ, ਥੋੜ੍ਹਾ ਜਿਹਾ ਲਸਣ ਇਹਦੇ 'ਚ ਮੈਂ ਗ੍ਰਾਈਂਡ ਕਰਕੇ ਰੱਖਿਆ ਹੋਇਆ ਹੈ ਇਹਦੇ 'ਚ। ਹੁਣ ਆਹ ਲੱਗਣ ਲੱਗਾ ਤੜਕਾ। ਤੇਲ ਮੇਰਾ ਗਰਮ ਹੋ ਗਿਆ ਆ। ਤੇਲ ਉਹੀ ਜਿਹਦੇ 'ਚ ਮੈਂ ਪਕੌੜੇ ਕੱਢੇ ਸੀਗੇ। ਇੱਧਰ ਮੈਂ ਪਕੌੜਿਆਂ ਦੀ ਸਬਜ਼ੀ 'ਚ ਪਾਣੀ ਪਾਉਣ ਵਾਸਤੇ, ਜਿਹਦੇ 'ਚ ਵੇਸਣ ਵਾਲੇ ਪਕੌੜੇ ਕੱਢੇ ਸੀ, ਉਹ ਪਤੀਲੀ ਦੇ ਵਿੱਚ ਹੀ, ਉਹੀ ਪਾਣੀ ਦੇ ਵਿੱਚ ਹੀ ਮੈਂ ਪਾਣੀ ਪਾ ਕੇ ਹੁਣ ਇਹ ਗਰਮ ਰੱਖ ਰਹੀ ਹਾਂ। ਬਹੁਤ ਹੀ ਸਿੰਪਲ ਤਰੀਕੇ ਨਾਲ ਤੇ ਸੌਖੇ ਤਰੀਕੇ ਨਾਲ ਬਹੁਤ ਹੀ ਸਵਾਦਿਸ਼ਟ ਸਬਜ਼ੀ ਬਣਦੀ ਹੈ ਜੀ। ਇਹਦੇ 'ਚ ਕੋਈ ਮੈਂ ਜ਼ਿਆਦੀਆਂ ਚੀਜ਼ਾਂ ਨਹੀਂ ਪਾਈਆਂ। ਦੋ ਪਿਆਜ਼, ਥੋੜ੍ਹਾ ਜਿਹਾ ਅਦਰਕ, ਅਦਰਕ ਨਾ ਵੀ ਪਾਓ ਤੇ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਲਸਣ, ਇੱਕ ਹਰੀ ਮਿਰਚ, ਜੋ ਕਿ ਮੈਂ ਪੇਸਟ ਬਣਾ ਲਿਆ। ਪੇਸਟ ਕੀ, ਮੋਟੇ ਮੋਟੇ ਪਿਆਜ਼ ਮੇਰੇ ਗ੍ਰਾਈਂਡ ਹੁੰਦੇ ਆ। ਇਸ ਤੋਂ ਬਾਅਦ ਮੈਂ ਪਕੌੜਿਆਂ ਦੇ ਵਿੱਚ ਵੀ ਨਮਕ ਪਾਇਆ ਸੀਗਾ, ਉਸੇ ਹਿਸਾਬ ਨਾਲ ਹੀ ਮੈਂ ਇਹਦੇ 'ਚ ਥੋੜ੍ਹਾ ਜਿਹਾ ਨਮਕ ਪਾਵਾਂਗੀ। ਆਹ ਲਓ ਜੀ, ਨਮਕ ਪਾ ਤਾ, ਥੋੜ੍ਹਾ ਜਿਹਾ ਹੋਰ ਪਾ ਦਿੰਦੀ ਹਾਂ। ਨਮਕ ਸਵਾਦ ਅਨੁਸਾਰ ਪਾਣਾ ਹੈ ਜੀ। ਇਹ ਨਾਲ ਥੋੜ੍ਹੇ ਜਿਹੇ ਪਿਆਜ਼ ਸਾਡੇ ਛੇਤੀ ਭੁੱਜ ਜਾਣਗੇ। ਹਲਦੀ ਨਹੀਂ ਅਜੇ ਮੈਂ ਪਾਵਾਂਗੀ ਜੀ, ਹਲਦੀ ਇਹ ਮਸਾਲੇ ਦੇ ਵਿੱਚ ਭੁੰਨਾਂਗੀ ਨਾ। ਉਹ ਜਦੋਂ ਪਾਣੀ ਥੋੜ੍ਹਾ ਜਿਹਾ ਪਾਵਾਂਗੀ, ਉਦੋਂ ਹਲਦੀ ਪਾਵਾਂਗੀ। ਮਸਾਲੇ ਦੇ ਵਿੱਚ ਹਲਦੀ ਤੇਲ ਦੇ ਵਿੱਚ ਭੁੰਨ ਕੇ ਨਾ, ਫਿਰ ਥੋੜ੍ਹੀ ਜਿਹੀ ਕੌੜੀ ਹੋ ਜਾਂਦੀ ਹੈ। ਇੱਧਰ ਪਾਣੀ ਮੇਰਾ ਉਬਲ ਗਿਆ ਆ। ਪਿਆਜ਼ ਹਲਕੇ ਬਰਾਊਨ ਹੋ ਗਏ ਨੇ ਜੀ।
ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਪਿਆਜ਼ ਗਲ ਜਾਣ। ਥੋੜ੍ਹਾ ਹੀ ਪਾਣਾ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਹਲਦੀ। ਹਲਦੀ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਕਿ ਅਸੀਂ ਘਰ ਦੀ ਪੀਸੀ ਹੋਈ ਵਰਤਦੇ ਹਾਂ ਜੀ। ਇਹਦੇ 'ਚ ਹਰੀ ਮਿਰਚ ਇੱਕ ਮੈਂ ਅੱਗੇ ਪਾਈ ਹੋਈ ਹੈ, ਜ਼ਿਆਦਾ ਮਿਰਚ ਨਾ ਹੋ ਜਾਏ, ਇਸ ਕਰਕੇ ਮੈਂ ਲਾਲ ਮਿਰਚ ਥੋੜ੍ਹੀ ਜਿਹੀ ਪਾਵਾਂਗੀ, ਕਿਉਂਕਿ ਇਹਦੇ ਵਿੱਚ ਮੈਂ ਅੱਜ ਟਮਾਟਰ ਨਹੀਂ ਪਾਣੇ ਹੈਗੇ। ਪਕੌੜਿਆਂ ਦੀ ਸਬਜ਼ੀ ਵਿੱਚ ਟਮਾਟਰ ਨਹੀਂ ਵਰਤੀਦੇ। ਇਹ ਆਪਣਾ ਟੇਸਟ ਹੈ, ਵਰਤਣਾ ਨਹੀਂ ਵਰਤਣਾ, ਪਰ ਮੈਂ ਨਹੀਂ ਪਾਉਂਦੀ ਹੈਗੀ। ਇਹ ਵੈਸੇ ਹੀ ਟਮਾਟਰ ਤੋਂ ਬਗੈਰ ਹੀ ਬਹੁਤ ਟੇਸਟ ਲੱਗਦੀ ਹੈ। ਥੋੜ੍ਹਾ ਜਿਹਾ ਜੀਰਾ ਪਾ ਦਾਂਗੇ। ਜੀਰਾ ਮਸਾਲੇ ਦੇ ਵਿੱਚ ਪਾਣਾ ਹੈ ਜੀ, ਉੱਦਾਂ ਨਹੀਂ ਭੁੰਨਣਾ। ਇਹ ਸਬਜ਼ੀ ਦੇ ਵਿੱਚ ਇਹੀ ਜਿਹੜਾ ਵੇਸਣ ਜਿਹਦੇ 'ਚ ਘੋਲਿਆ ਸੀਗਾ ਮੈਂ ਪਤੀਲਾ, ਉਹੀ, ਕਿਉਂਕਿ ਇਹ ਸਬਜ਼ੀ ਦੇ ਵਿੱਚ ਹੀ ਪਾਣਾ ਆ, ਵੇਸਣ ਲੱਗਾ ਹੋਇਆ ਸੀ, ਮੈਂ ਉਹੀ ਪਾਣੀ ਉਬਾਲ ਲਿਆ ਆ ਤੇ ਇਹੀ ਮੈਂ ਸਬਜ਼ੀ ਦੇ ਵਿੱਚ ਪਾ ਦੇਣਾ ਆ। ਇਹਦੀ ਤਰੀ ਬਣਾਉਣੀ ਹੈ। ਮਸਾਲਾ ਸਾਡਾ ਤਕਰੀਬਨ ਭੁੱਜ ਹੀ ਚੱਲਿਆ ਹੈ। ਆ ਵੇਖੋ, ਮਸਾਲੇ ਨੇ ਤੇਲ ਛੱਡ ਦਿੱਤਾ ਹੋਇਆ। ਇਸ ਤੋਂ ਬਾਅਦ ਇਹੀ ਜਿਹੜਾ ਪਾਣੀ ਉਬਾਲਾ ਦਿੱਤਾ ਹੈ ਨਾ, ਇਹੀ ਸਬਜ਼ੀ ਦੇ ਵਿੱਚ ਪਾਵਾਂਗੇ।
ਇਹ ਪਕੌੜਿਆਂ ਦੀ ਸਬਜ਼ੀ ਵਿੱਚ ਨਾ, ਜਦੋਂ ਆਪਾਂ ਪਕੌੜੇ ਪਾਵਾਂਗੇ ਨਾ, ਇਹਨਾਂ ਨੇ ਸਾਰਾ ਪਾਣੀ ਚੂਸ ਲੈਣਾ ਹੈ। ਇਸ ਕਰਕੇ ਤੇ ਜ਼ਿਆਦਾ ਪਾਣੀ ਪਾਉਣਾ ਪੈਂਦਾ ਆ। ਤੁਸੀਂ ਕਹਿ ਰਹੇ ਹੋਗੇ ਕਿ ਬਹੁਤ ਜ਼ਿਆਦਾ ਪਾਣੀ ਪਾਇਆ, ਪਰ ਨਹੀਂ। ਆ ਦੇਖਿਓ, ਤੁਹਾਡੇ ਸਾਹਮਣੇ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ।
ਸਤਿ ਸ਼੍ਰੀ ਅਕਾਲ। ਲੈ।
ਜਿਉਂਦੇ ਰਹੋ। ਜਦੋਂ ਉਬਾਲਾ ਆਏਗਾ ਸਬਜ਼ੀ ਦੇ ਵਿੱਚ, ਫਿਰ ਮੈਂ ਪਕੌੜੇ ਪਾਵਾਂਗੀ ਜੀ। ਸਬਜ਼ੀ ਦੇ ਵਿੱਚ ਉਬਾਲਾ ਆਉਣ ਲੱਗ ਪਿਆ ਆ। ਥੋੜ੍ਹਾ ਚੰਗੀ ਤਰ੍ਹਾਂ ਆ ਜਾਏ, ਜਿਹਦੇ 'ਚ ਪਿਆਜ਼ ਚੰਗੀ ਤਰ੍ਹਾਂ ਗਲ ਜਾਣਗੇ, ਫਿਰ ਮੈਂ ਪਕੌੜੇ ਪਾਣੇ, ਕਿਉਂਕਿ ਪਕੌੜੇ ਤਾਂ ਬਣੇ ਹੋਏ ਸਾਡੇ ਤਿਆਰ ਨੇ। ਆਹ ਲਓ ਜੀ, ਹੁਣ ਇਹਦੇ 'ਚ ਪਕੌੜੇ ਪਾ ਦਈਏ। ਇਹ ਸਬਜ਼ੀ ਬਹੁਤ ਹੀ ਜਲਦੀ ਤਿਆਰ ਹੋ ਜਾਂਦੀ ਹੈ ਜੀ। ਆਹ ਦੇਖਿਓ, ਅਜੇ ਤੁਹਾਨੂੰ ਥੋੜ੍ਹੀ ਪਤਲੀ ਲੱਗ ਰਹੀ ਹੋਏਗੀ, ਪਰ ਇਹ ਜਦੋਂ ਤਿਆਰ ਹੋ ਜਾਂਦੀ ਹੈ ਨਾ, ਕੁਛ ਮਸਾਲੇ ਮੈਂ ਤਿਆਰ ਹੋਣ ਤੇ ਪਾਵਾਂਗੀ। ਹਾਂਜੀ, ਸਬਜ਼ੀ ਬਣ ਕੇ ਮੇਰੀ ਤਿਆਰ ਹੈ। ਇਹਦੇ ਸਿਰਫ ਲੱਗੇ ਹਨ 10 ਮਿੰਟ। 10 ਮਿੰਟ ਵਿੱਚ ਪਕੌੜਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਇਹਦੇ 'ਚ ਅਸੀਂ ਪਾਵਾਂਗੇ ਜੀ ਸੁੱਕਾ ਧਨੀਆ। ਇਸ ਤੋਂ ਬਾਅਦ ਜੀ ਹਰਾ ਧਨੀਆ। ਆਹ ਵੇਖੋ ਸਬਜ਼ੀ ਮੇਰੀ, ਪਕੌੜਿਆਂ ਦੀ ਸਬਜ਼ੀ ਬਹੁਤ ਹੀ ਟੇਸਟੀ। ਆ ਪਕੌੜੇ ਵੇਖ ਲਓ, ਬਿਲਕੁਲ ਆ ਵੇਖੋ ਨਰਮ ਹੋ ਚੁੱਕੇ ਨੇ। ਆ ਵੇਖੋ, ਇਹ ਤਰੀ ਥੋੜ੍ਹੀ ਪਤਲੀ ਰੱਖਣੀ ਹੈ, ਜਦੋਂ ਠੰਡੀ ਹੋ ਕੇ ਸਬਜ਼ੀ ਨਾ ਇਹਨਾਂ ਸੰਘਣੀ ਹੋ ਜਾਣੀ ਹੈ। ਆ ਵੇਖੋ, ਇਸੇ ਤਰ੍ਹਾਂ ਤੁਸੀਂ ਬਣਾਓ ਤੇ ਖਾਓ। ਤੇ ਹੁਣ ਫੇਰ ਅੱਗੇ MK vlog ਵਿੱਚ ਹੋਰ ਕੋਈ ਸਬਜ਼ੀ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।